ਸੰਗਤ ਕਰ ਸਕਦੇ ਆਪਾਂ ਕਿਸੇ ਗੁਰਮੁਖ ਦੀ। ਕੋਈ ਵੀ ਬਾਣੀ ਦਾ ਕੀਰਤਨ, ਬਾਣੀ ਦੀ ਕਥਾ, ਕੋਈ ਵੀ ਬਾਣੀ ਦਾ ਉਪਦੇਸ਼ ਦਿੰਦਾ ਹੈ, ਉਹ ਸਤਿਕਾਰਯੋਗ ਹੈ, ਪਰ ਸ਼ਰਧਾ ਕੇਵਲ ਗੁਰੂ ਗ੍ਰੰਥ ਸਾਹਿਬ ਤੇ ਰੱਖਣੀ ਹੈ। ਜੇ ਕਿਤੇ ਹੋਰ ਰੱਖਾਂਗੇ ਤਾਂ ਡੁੱਬ ਜਾਵਾਂਗੇ। ਦੋ ਬੇੜੀਆਂ 'ਚ ਚੜ੍ਹਨ ਵਾਲਾ ਲੰਘਿਆ ਨਹੀਂ ਕਦੇ ਪਾਰ, ਇੱਕ ਬੇੜੀ 'ਚ। ਇਹ ਨਹੀਂ ਵੀ ਜਿਹਨੇ ਲਾਏ ਗੱਲੀਂ ਉਹਦੇ ਨਾਲ ਚੱਲੀ ਵਾਲਾ ਕੰਮ ਨਹੀਂ ਰੱਖਣਾ। ਕਥਾ ਕੀਰਤਨ ਸੁਣ ਸਕਦੇ ਹਾਂ ਕਿਸੇ ਗੁਰਮੁਖ ਦੀ, ਸੰਗਤ ਕਰ ਸਕਦੇ ਹਾਂ, ਜਿਹੜਾ ਸਾਨੂੰ ਗੁਰੂ ਨਾਲ ਜੋੜਦਾ, ਸੇਵਾ ਨਾਲ ਜੋੜਦਾ, ਸਿਮਰਨ ਨਾਲ ਜੋੜਦਾ, ਪਰ ਸ਼ਰਧਾ ਕੇਵਲ ਗੁਰੂ ਗ੍ਰੰਥ ਸਾਹਿਬ ਤੇ ਰੱਖਣੀ ਹੈ, ਤਾਂ ਬੇੜੇ ਪਾਰ ਹੋਣੇ ਆ। ਤੇ ਜੇ ਥਾਂ ਥਾਂ ਤੇ ਸ਼ਰਧਾ ਰੱਖਦੇ ਫਿਰੇ ਨਾ, ਫਿਰ ਬਣਨਾ ਕੱਖ ਨਹੀਂ ਆਪਣਾ। ਇਸ ਕਰਕੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।